ਅੱਜ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਵੋਟਾਂ ਮੰਗਣ ਤੋਂ ਬਾਅਦ ਤਹਿਸੀਲ ਪਾਰਕ ਵਿੱਚ ਆਪਣੀ ਥਕਾਨ ਉਤਾਰਨ ਲਈ ਦੋ ਪਲ ਲਈ ਲੋਕਾਂ ਵਿੱਚ ਬੈਠ ਗਏ। ਉਹਨਾਂ ਨੇ ਕਿਹਾ ਕਿ ਵਪਾਰੀ ਵਰਗ ਤੈਅ ਕਰ ਚੁੱਕਿਆ ਹੈ ਕਿ ਕਿਸ ਉਮੀਦਵਾਰ ਨੂੰ ਵੋਟ ਪਾਣੀ ਹੈ। ਮੈਂ ਤਾਂ ਕਈ ਦਿਨ ਪਹਿਲਾਂ ਪਾਰਕ ਪਹੁੰਚ ਕੇ ਆਪਣੇ ਸਾਥੀਆਂ ਨਾਲ ਸੈਰ ਕਰ ਰਿਹਾ ਹਾਂ। ਵੋਟਾਂ ਦਾ ਇਸ਼ਾਰਾ ਮੈਂ ਬਿਲਕੁਲ ਨਹੀਂ ਕਰ ਰਿਹਾ। ਮੈਂ ਤਾਂ ਆਪਣੇ ਸਾਥੀਆਂ ਨਾਲ ਬੈਠ ਕੇ ਆਪਣੀ ਥਕਾਨ ਉਤਾਰ ਰਿਹਾ ਹਾਂ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਕਰਨਗੇ।
ਨਹੀਂ ਨਹੀਂ, ਇਸ ਤਰ੍ਹਾਂ ਜੀ, ਇਹ ਤਾਂ ਇੱਕ ਨਿੱਜੀ ਉਹ ਆ, ਤੁਸੀਂ ਜਿੱਥੇ ਮਰਜ਼ੀ ਆ ਜਾ ਸਕਦੇ ਹੋ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਇਹ ਤਾਂ ਵੈਸੇ ਤਾਂ ਹੁਣ ਦੇਖੋ, ਜਿਹਨੇ ਵੋਟ ਜਿੱਥੇ ਪਾਉਣੀ ਆ ਉਹਦਾ ਮਨ ਬਣਿਆ ਹੋਇਆ ਉਹਨੂੰ ਆਪ- ਹਾਂ ਨਾ, ਵੋਟਾਂ ਵੋਟਾਂ ਇੱਥੇ ਕੀ ਆ, ਵੋਟਾਂ ਦਾ ਮਨ ਬਣਿਆ ਹੋਇਆ ਸਭ ਦਾ, ਜਿੱਥੇ ਜਿਹਨੇ ਪਾਉਣੀ ਆ।
ਵੋਟਾਂ ਵੱਲ ਕੋਈ ਇਸ਼ਾਰਾ ਨਹੀਂ ਮਤਲਬ।
ਨਾਲੇ ਜਿਹੜਾ ਵਪਾਰੀ ਵੀਰ ਨੇ, ਉਹਨਾਂ ਤੋਂ ਧੱਕੇ ਨਾਲ ਜੇ ਆਪਾਂ ਕਹੀਏ ਇੱਥੇ ਵੋਟ ਪਾ ਦੇ, ਉੱਥੇ ਨਹੀਂ। ਵਪਾਰੀ ਵੀਰ ਤਾਂ ਵਪਾਰ ਕਰਦੇ ਨੇ ਆਪਦਾ, ਜਿੱਥੇ ਜੇ ਉਹ ਜ਼ਾਹਰ ਤਾਂ ਹੋਣ ਦੀ ਉਹਨਾਂ ਨੂੰ ਲੋੜ ਹੀ ਨਹੀਂ ਹੈ, ਕਿਉਂਕਿ ਉਹਨਾਂ ਨੇ ਵਪਾਰ ਕਰਨਾ ਹੈ। ਸੋ ਇਸ ਕਰਕੇ ਉੱਥੇ ਉੱਥੇ ਜਿਨ੍ਹਾਂ ਦਾ ਜਿੱਥੇ ਮਨ ਢੁਕਦਾ ਉੱਥੇ ਵੋਟ ਪਾਉਣ, ਉਹਨਾਂ ਨੂੰ ਇਸ ਪਾਸੇ ਵੱਲ ਕੋਈ ਬੰਦਿਸ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹਨਾਂ ਤਾਂ ਆਪਦਾ ਪਰਿਵਾਰ ਪਾਲਣਾ, ਉਹਨਾਂ ਨੂੰ ਰਾਜਨੀਤੀ ਨਾਲ ਕੋਈ ਲਾਗਾ ਦੇਗਾ ਨਹੀਂ। ਵੋਟ ਆ ਉਹ ਪਾਉਣਗੇ, ਪਾਉਣੀ ਜ਼ਰੂਰ ਹੈ, ਇੰਨਾ ਕੁ ਜ਼ਰੂਰ ਕਹਾਂਗੇ ਵੋਟ ਪਾਉਣੀ ਜ਼ਰੂਰ ਹੈ, ਪਰ ਜਿੱਥੇ ਮਨ ਕਰਦਾ ਉੱਥੇ ਪਾਓ, ਕੋਈ ਚੱਕਰ ਵਾਲੀ ਗੱਲ। ਦੇਖੋ, ਚੋਣ ਪ੍ਰਚਾਰ ਦਾ ਜਿਹੜਾ ਅਲੱਗ ਸਿਸਟਮ ਹੈ। ਅੱਜ ਪਾਰਕ ਦੇ ਵਿੱਚ ਆ ਮੇਰੇ ਭੈਣ ਭਰਾ ਉਰੇ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਮਿਲਣ ਵਾਸਤੇ ਆ, ਕਿਉਂਕਿ ਲੰਬਾ ਸਮਾਂ ਹੋ ਗਿਆ ਇਲੈਕਸ਼ਨ ਦੇ ਵਿੱਚ ਨਿਕਲਿਆ ਨੂੰ, ਸੋ ਬਹੁਤ ਵੱਡਾ ਗੈਪ ਜਿਹੜਾ ਪੈ ਗਿਆ ਸੀ। ਇਸ ਕਰਕੇ ਮੇਰੇ ਭਾਈ ਬੰਧੂ ਜਿਹੜੇ ਇੱਥੇ ਸੈਰ ਕਰਨ ਆਉਂਦੇ ਨੇ, ਉਹਨਾਂ ਨੂੰ ਮਿਲਣ ਵਾਸਤੇ ਅੱਜ ਇੱਥੇ ਪਹੁੰਚਿਆ। ਇਹਦਾ ਇਲੈਕਸ਼ਨ ਨਾਲ ਜਿਹੜਾ ਕੋਈ ਲਾਗਾ ਦੇਗਾ ਨਹੀਂ, ਇਹ ਸਾਡਾ ਆਪਸ ਵਿੱਚ ਭਾਈਚਾਰਕ ਸਾਂਝ ਹੈ। ਵੋਟ ਪਾਉਣ ਦਾ ਹੱਕ ਹਰ ਇੱਕ ਨੂੰ ਆ, ਔਰ ਅੰਦਰ ਜਾ ਕੇ ਵੋਟ ਕਿਹਨੂੰ ਪਾਉਣੀ ਆ ਉਹ ਇਹਨਾਂ ਦਾ ਨਿੱਜੀ ਅਧਿਕਾਰ ਆ, ਉਹ ਜਿੱਥੇ ਇਹਨਾਂ ਦਾ ਮਨ ਢੁਕਦਾ ਉੱਥੇ ਵੋਟ ਪਾਉਣ। ਅਸੀਂ ਤਾਂ ਭਾਈ ਬੰਦਕ ਤੌਰ ਤੇ ਅੱਜ ਇੱਥੇ ਮਿਲਣਾ ਹੈ।
ਕਈ ਦਿਨਾਂ ਬਾਅਦ ਪਹੁੰਚੋ ਅੱਜ।
ਆ ਬਿਲਕੁਲ ਲੰਬਾ ਸਮਾਂ ਹੋ ਗਿਆ, ਕਿਉਂਕਿ ਇਲੈਕਸ਼ਨ ਦਾ ਡੇਢ ਦੋ ਮਹੀਨੇ ਤੋਂ ਉਧਰ ਬਿਜੀ ਸੀਗੇ, ਟਾਈਮ ਨਹੀਂ ਮਿਲਿਆ, ਕਿਉਂਕਿ ਜੇ ਇੱਥੇ ਭਰਾਵਾਂ ਨੂੰ ਨਹੀਂ ਮਿਲਾਂਗੇ ਤਾਂ ਕਿਤੇ ਨਾ ਕਿਤੇ ਗੈਪ ਪੈਂਦਾ। ਸੋ ਗੈਪ ਨੂੰ ਭਰਨ ਵਾਸਤੇ ਅੱਜ ਇਸ।